ਤੁਹਾਡੇ ਆਪਣੇ ਜ਼ਿਲ੍ਹੇ ਦੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਮੁੱਖ ਆਗੂ ਔਰ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਗਠਨ ਕੀਤੀ।
ਸ੍ਰੀ ਅਕਾਲ ਤਖਤ ਸਾਹਿਬ ਤੋਂ ਪੰਜ ਸਿੰਘ ਸਾਹਿਬਾਨਾਂ ਦੀ ਅਗਵਾਈ ਵਿੱਚ।
ਸਾਬਕਾ ਵਾਈਸ ਚਾਂਸਲਰ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਹੋਣਹਾਰ ਤੇ ਸਾਡੇ ਕੁਰਬਾਨੀ ਵਾਲੇ, ਦੱਸਣ ਦੀ ਲੋੜ ਨਹੀਂ, ਕਿਉਂਕਿ ਅਣਖ ਅਤੇ ਗੈਰਤ ਦੇ, ਕਿਉਂਕਿ ਜੈ ਜੀਵੇ ਪੱਤ ਲੱਥੀ ਜਾਏ ਸਭ ਹਰਾਮ ਜੇ ਤੱਕ ਸਿਖਾਏ ਦੇ ਧਾਰਨੀ ਬਣ ਕੇ ਇਹਨਾਂ ਨੇ ਇੱਕ ਇਤਿਹਾਸ ਸਿਰਜਿਆ। ਵਾਸਤੇ ਮੈਂ ਧੰਨਵਾਦ ਕਰਦਾ ਹਾਂ ਮੇਰੇ ਵੱਡੇ ਵੀਰ ਸਰਦਾਰ ਮੇਘ ਸਿੰਘ ਜੀ ਗੋਰਾ ਦੇ ਦਰਜਾ ਬਦਰਜਾ ਸਾਰੀਆਂ ਸਨਮਾਨ ਸ਼ਖਸੀਅਤਾਂ। ਵੀਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਬੜੇ ਸਮੇਂ ਤੇ ਪਹੁੰਚੇ ਹੋ। ਪਰਿਵਾਰ ਤੋਂ ਲਾ ਕੇ, ਵਿਅਕਤੀ ਤੋਂ ਲਾ ਕੇ ਸਮੁੱਚੇ ਪੰਜਾਬ ਦੀ ਗੱਲ ਕਰੀਏ, ਉਹਦੇ ਲਈ ਅਸੀਂ ਸਾਰੇ ਅਕਸਰ ਚਰਚਾ ਵਿਚਾਰ ਕਰਦੇ ਰਹਿੰਦੇ ਹਾਂ ਜਦੋਂ ਮੇਲਾ ਆਪਾਂ ਮਿਲਦੇ ਹਾਂ ਇੱਕ ਦੂਜੇ ਨੂੰ। ਔਰ ਮੈਂ ਦੋ ਦਸੰਬਰ ਵੀਹ ਸੌ ਚੌਵੀ ਦਾ ਸ੍ਰੀ ਅਕਾਲ ਤਖਤ ਸਾਹਿਬ ਤੋਂ ਜੋ ਹੋਏ ਹੁਕਮ।
ਸੋ ਸਾਰਿਆਂ ਦੇ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਜੋ ਕਮੇਟੀ ਭਰਤੀ ਲਈ ਬਣਾਈ ਗਈ ਸੀ, ਉਹਦੇ ਸਾਰੇ ਮੈਂਬਰ ਅੱਜ ਅ, ਸਾਹਿਬ ਇਕਬਾਲ ਸਿੰਘ ਜੀ ਝੁੰਦਾ ਸਾਹਿਬ, ਗੁਰਪ੍ਰਤਾਪ ਸਿੰਘ ਵਡਾਲਾ ਜੀ, ਸੰਤਾ ਸਿੰਘ ਮਹਿਤਪੁਰੀ ਸਾਰੇ ਹੀ ਇੱਥੇ ਹਾਜ਼ਰ ਨੇ ਅਤੇ ਅੱਜ ਇਸ ਦੋ ਹਲਕਿਆਂ ਦੀ, ਅਮਰਗੜ੍ਹ ਤੇ ਹਲਕਾ ਅ, ਮਲੇਰਕੋਟਲਾ ਦੀ ਭਰਤੀ ਸ਼ੁਰੂ ਕੀਤੀ ਜਾਣੀ ਆ। ਤੇ ਮੈਂ ਸਾਰੇ ਹੀ ਜਿਹੜੇ ਸਾਡੇ ਵਰਕਰ ਸਾਹਿਬਾਨ ਨੇ, ਉਹਨਾਂ ਨੂੰ ਅਪੀਲ ਕਰਦਾ ਕਿ ਘਰ ਘਰ ਜਾ ਕੇ ਕੱਲੇ ਕੱਲੇ ਵਿਅਕਤੀ ਨਾਲ, ਸਾਡੀਆਂ ਮਾਤਾਵਾਂ ਭੈਣਾਂ ਨਾਲ ਪਹੁੰਚ ਕਰਕੇ ਆਪਾਂ ਉਹਨਾਂ ਨੂੰ ਸ਼੍ਰੋਮਣੀ ਅਕਾਲੀ ਦਲ ਦੇ ਮੈਂਬਰ ਬਣਾਈਏ ਤੇ ਹਰੇਕ ਅ, ਭਰਤੀ ਹੈ ਜਿਹੜੀ ਬਿਲਕੁਲ ਪਾਰਦਰਸ਼ੀ ਹੋਵੇ, ਹਰੇਕ ਅ, ਮੈਂਬਰ ਦਾ ਉਹਦੇ ਤੇ ਆਧਾਰ ਕਾਰਡ ਨੰਬਰ ਹੋਵੇ ਅਤੇ ਪਰਿਵਾਰ ਦੇ ਮੁਖੀ ਦਾ ਟੈਲੀਫੋਨ ਨੰਬਰ ਹੋਵੇ। ਤੇ ਸਾਰਿਆਂ ਨੂੰ ਅਪੀਲ ਆ ਤੇ ਬਹੁਤ ਵੱਡਾ ਉਤਸ਼ਾਹ ਲੋਕਾਂ ਦੇ ਵਿੱਚ ਅਤੇ ਮੇਰੇ ਹਿਸਾਬ ਨਾਲ ਵੀ ਲੱਖਾਂ ਦੀ ਗਿਣਤੀ 'ਚ ਮੈਂਬਰ ਬਣਨਗੇ ਤੇ ਸਾਰੇ ਜਿਹੜੇ ਮੈਂਬਰ ਆ ਉਹ ਆਪਦੀ ਮਨ ਦੀ ਖੁਸ਼ੀ ਨਾਲ ਬਣਨਗੇ, ਕਿਉਂਕਿ ਲੋਕ ਸ਼੍ਰੋਮਣੀ ਅਕਾਲੀ ਦਲ ਨੂੰ ਚਾਹੁੰਦੇ ਨੇ ਸਾਰੇ। ਸ਼੍ਰੋਮਣੀ ਅਕਾਲੀ ਦਲ ਬਿਨਾਂ ਸਾਡਾ ਪੰਜਾਬ ਦਾ ਭਲਾ ਨਹੀਂ ਹੋ ਸਕਦਾ। ਇਹੀ ਪਾਰਟੀ ਪੰਜਾਬ ਦੇ ਹੱਕਾਂ ਲਈ ਲੜ ਸਕਦੀ ਹੈ, ਇਹੀ ਪੰਜਾਬ ਦੇ ਹਿੱਤਾਂ ਦੀ ਰਾਖੀ ਕਰ ਸਕਦੀ ਹੈ। ਇਸ ਲਈ ਮੈਂ ਸਾਰੇ ਨੌਜਵਾਨਾਂ ਨੂੰ, ਬਜ਼ੁਰਗਾਂ ਨੂੰ, ਮਾਤਾਵਾਂ ਭੈਣਾਂ ਨੂੰ ਅਤੇ ਹਰ ਵਰਗ ਦੇ ਲੋਕਾਂ ਨੂੰ, ਹਰ ਧਰਮ ਦੇ ਲੋਕਾਂ ਨੂੰ ਇਹ ਮੈਂ ਅਪੀਲ ਕਰਦਾ ਕਿ ਤੁਸੀਂ ਸ਼੍ਰੋਮਣੀ ਅਕਾਲੀ ਦਲ ਦੇ ਮੈਂਬਰ ਬਣੋ ਤਾਂ ਜੋ ਅਸੀਂ ਦੁਬਾਰਾ ਫਿਰ ਇਸ ਪਾਰਟੀ ਨੂੰ ਮਜ਼ਬੂਤ ਕਰ ਸਕੀਏ ਅਤੇ ਇਹ ਪਾਰਟੀ ਦੁਬਾਰਾ ਫਿਰ ਸਹੀ ਢੰਗ ਨਾਲ ਪੰਜਾਬ ਦੀ ਅਗਵਾਈ ਅਤੇ ਲੋਕਾਂ ਦੀ ਸੇਵਾ ਕਰ ਸਕੇ। ਇਹ ਤਾਂ ਸਾਰਿਆਂ ਨੂੰ ਸੱਦਾ ਦਿੰਦੇ ਆ, ਕਿਉਂਕਿ ਮਨ ਮਨ ਮਨੋਂ ਤਾਂ ਸਾਰੇ ਪੰਥਕ ਨੇ, ਸਾਰੇ ਪੰਜਾਬ ਦਾ ਭਲਾ ਚਾਹੁੰਦੇ ਨੇ, ਸ਼੍ਰੋਮਣੀ ਅਕਾਲੀ ਦਲ ਦੀ ਮਜ਼ਬੂਤੀ ਚਾਹੁੰਦਾ ਹਰ ਵਿਅਕਤੀ। ਠੀਕ ਹੈ, ਕਈ ਕਾਰਨਾਂ ਕਰਕੇ ਪਾਰਟੀ ਦੀਆਂ ਜਿਹੜੀਆਂ ਲੀਡਰਸ਼ਿਪ ਦੀਆਂ ਗਲਤੀਆਂ ਕਰਕੇ ਜਿਹੜੇ ਨਾਰਾਜ਼ ਸੀਗੇ, ਅੱਜ ਉਹਨਾਂ ਨੂੰ ਸੱਦਾ ਦਿੰਦੇ ਆ ਕਿ ਆਓ ਸਾਰੇ ਜੁੜੋ ਨਾਲ ਤੇ ਪਾਰਟੀ ਨੂੰ ਤਕੜਾ ਕਰੀਏ ਆਪਾਂ।
ਸੋ ਅਕਾਲੀ ਲੀਡਰ ਦੀ ਗਲਤੀ
ਦੇਖੋ, ਅਸੀਂ ਤਾਂ ਆਪਦੇ ਵੱਲੋਂ ਪੂਰੀ ਕੋਸ਼ਿਸ਼ ਕਰ ਹੀ ਰਹੇ ਹਾਂ। ਅਸੀਂ ਤਾਂ ਪੰਥਕ ਏਕਤਾ ਲਈ ਵੀ ਕੋਸ਼ਿਸ਼ ਕਰ ਰਹੇ ਹਾਂ ਵੀ ਤਾਂ ਜੋ ਪਾਰਟੀ ਸਹੀ ਟਰੈਕ ਤੇ ਚੱਲੇ, ਵਰਕਰਾਂ ਦੀਆਂ ਭਾਵਨਾ ਅਨੁਸਾਰ, ਸਿੱਖ ਕੌਮ ਦੀਆਂ, ਪੰਜਾਬੀਆਂ ਦੀਆਂ ਭਾਵਨਾ ਅਨੁਸਾਰ ਪਾਰਟੀ ਕੰਮ ਕਰੇ, ਫੈਸਲੇ ਲਵੇ, ਤਾਂ ਆਪਣੇ ਲੋਕ ਜੁੜਨਗੇ ਸਾਡੇ ਨਾਲ। ਨਹੀਂ ਦੇਖੋ, ਅਸੀਂ ਥੋੜ੍ਹੀ ਕਿਹਨੇ ਕਰਨਾ ਹੁੰਦਾ, ਅਸੀਂ ਕੌਣ ਹੁੰਦੇ? ਅਸੀਂ ਤਾਂ ਆਪਣੀ ਕੋਸ਼ਿਸ਼ ਕਰ ਸਕਦੇ ਹਾਂ। ਅਸੀਂ ਨਹੀਂ, ਚਲੋ ਉਹ ਤਾਂ ਹੁਣ ਦੇਖੋ, ਜੇ ਭਰਤੀ ਕਮੇਟੀ ਤੋਂ ਕਰਾ ਲੈਂਦੇ ਤੇ ਪਤਾ ਲੱਗ ਹੀ ਜਾਣਾ ਸੀ, ਜਿਹੜਾ ਮਰਜ਼ੀ ਅੱਗੇ ਆ ਜਾਂਦਾ, ਸਾਨੂੰ ਇਤਰਾਜ਼ ਤਾਂ ਕੋਈ ਨਹੀਂ ਸੀ। ਲੇਕਿਨ ਫੈਸਲੇ ਆ ਜਿਹੜੇ ਸਾਰਿਆਂ ਦੀ ਸਲਾਹ ਨਾਲ ਲਏ ਜਾਣ, ਡਿਕਟੇਟਰਸ਼ਿਪ ਨਾ ਹੋਵੇ। ਜੇ ਅਸੀਂ ਕੋਈ ਰਾਏ ਨਾਲ ਕੰਮ, ਮੈਂ ਇਕੱਲਾ ਕੋਈ ਫੈਸਲਾ ਲਊ, ਮੈਂ ਗਲਤੀ ਕਰ ਸਕਦਾ। ਜਦੋਂ ਮੈਂ ਚਾਰ ਸਿਆਣੇ ਬੰਦੇ ਰਾਏ ਨਾਲ ਫੈਸਲਾ ਲਵਾਂਗੇ, ਗਲਤੀ ਕਿਵੇਂ ਹੋ ਜਾਊਗੀ?
ਸੰਗਤ ਨੇ ਸਹਿਯੋਗ ਦਿੱਤਾ ਇਸ ਭਰਤੀ ਮੁਹਿੰਮ ਵਿੱਚ ਸ਼ਾਮਲ ਹੋ ਕੇ। ਅਸੀਂ ਸੰਗਤ ਦਾ ਵੀ ਧੰਨਵਾਦ ਕਰਦੇ ਹਾਂ ਕਿ ਇੱਕ ਪੰਜਾਬ ਵਿੱਚ ਇੱਕ ਨਵੀਂ ਮੂਵਮੈਂਟ ਖੜੀ ਹੋ ਰਹੀ ਹੈ, ਇਸ ਇੱਕ ਲਹਿਰ ਬਣ ਰਹੀ ਹੈ ਸ਼੍ਰੋਮਣੀ ਅਕਾਲੀ ਦਲ ਦੀ ਪੁਨਰ ਸਰਜੀਤੀ ਦੀ। ਸੋ ਇਸ ਲਈ ਸਾਨੂੰ ਖੁਸ਼ੀ ਹੈ ਔਰ ਮੈਂ ਸਾਰੀ ਸੰਗਤ ਦਾ ਸਮੁੱਚੀ ਸਾਡੀ ਕਮੇਟੀ ਵੱਲੋਂ ਲੱਖ ਲੱਖ ਵਧਾਈਆਂ ਵੀ ਦਿੰਦਾ, ਕੋਟਨ ਕੋਟ ਧੰਨਵਾਦ ਵੀ ਕਰਦਾ।